ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦਾ ਮੇਰੇ ਵੀਰੋ? ਕਬੂਤਰ ਵਾਲੇ ਫਿੱਟ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸਾਢੇ ਸੱਤ ਵਜੇ। ਹਾਂਜੀ, ਬਹੁਤ ਔਖਾ ਉੱਠਿਆ ਗਿਆ ਜੀ, ਸੋਣਾ ਭਾਈ, ਬੜੀ ਨੀਂਦ ਆਈ, ਨਜ਼ਾਰੇ ਹੀ ਆ ਗਿਆ, ਆਰਾਮ ਹੀ ਆ ਗਿਆ ਜਮਾਂ। ਇਹ ਡਾਉਣੇ ਆ ਕਬੂਤਰ ਵੀ ਉਹ ਚੋਬਰ ਆ ਗਿਆ, ਤੈਨੂੰ ਮੈਂ ਕਿਹਾ ਚੱਕ ਕੇ ਭੱਜ ਕੇ ਲਿਆ ਤੇ ਪਿੰਜਰਿਆਂ 'ਚ ਪਾ ਉਹਨਾਂ ਨੂੰ। ਦੇਖਦੇ ਆ ਫਿਰ ਆਪਾਂ ਕੀ ਬਣਦਾ ਨਾ, ਡਾਊਨ ਕਰਨ ਦਾ ਕੀ ਸੀਨ ਹੈ, ਦੱਸਦੇ ਆ ਫਿਰ ਤੁਹਾਨੂੰ। ਹਾਂਜੀ, ਤੇ ਕਬੂਤਰ ਉਡਾ ਦੇ ਭਾਈ ਵਾਹ ਵਾਹ। ਇਹ ਦੋ ਤਿੰਨ ਪਾਣੀਆਂ ਤੇ ਆ, ਠੀਕ ਹੈ ਜੀ। ਇੱਕ ਹਰੀ ਗੁਲਾਬੀ ਬਗਲ, ਇੱਕ ਹਰੀਆਂ ਕਾਂਤਰਾਂ, ਇੱਕ ਹਰੇ ਟੂਸੇ, ਤੇ ਇੱਕ ਆ ਹਰੀ ਗੁਲਾਬੀ ਟੂਸੇ ਸੁੱਕੀ, ਇੱਕ ਗੁਲਾਬੀ ਕੱਛ ਦੀ ਸੁੱਕੀ ਹੈ ਕਬੂਤਰੀ, ਇੱਕ ਕਾਂਤਰਾਂ ਬਿੱਠ ਵਾਲਾ ਕਬੂਤਰ ਸੁੱਕਾ ਹੈ, ਠੀਕ ਹੈ। ਤੇ ਇੱਕ ਘੋੜੇ ਮੂੰਹ ਜਿਹਾ ਛੱਡਿਆ, ਮੇਰੇ ਹਿਸਾਬ ਨਾਲ ਤਾਂ ਏਡੇ ਕੀ ਛੱਡਿਆ ਯਾਰ। ਜੂ ਮਾਰ ਕੇ ਵਿਖਾ ਦੇ ਕੇ ਰਹਿਣ ਦੇ, ਜੂ ਮਾਰਨ ਨੂੰ ਜੀ ਨਹੀਂ ਕਰਦਾ, ਇੱਕ ਤਾਂ ਆ ਜਾਂਦਾ ਹਰਿਆ ਕਾਂਤਰਾਂ ਵਾਲਾ, ਠੀਕ ਹੈ। ਬਾਕੀ ਬਸ ਇੱਥੇ ਆਉਂਦੇ ਹੋਣਗੇ। ਇੱਕ ਆਹ ਗਈ ਕੱਛ ਵਾਲੀ ਆ ਗਈ, ਆ ਗਿਆ ਹਰੀ ਗੁਲਾਬੀ ਟੂਸੇ ਵਾਲੀ, ਆ ਗਿਆ ਹਰੇ ਟੂਸਿਆਂ ਵਾਲਾ, ਠੀਕ ਹੈ। ਆ ਜਾਂਦਾ ਘੋੜੇ ਮੂੰਹਾਂ ਤੇ ਆ ਆਉਂਦਾ ਹਰੀ ਗੁਲਾਬੀ ਬਗਲ ਵਾਲਾ, ਠੀਕ ਹੈ। ਇੱਕ ਬਿੱਠ ਕਾਂਤਰਾਂ ਵਾਲਾ ਪਤਾ ਨਹੀਂ ਕਿੱਥੇ ਆ ਯਾਰ, ਉੱਚਾ ਉੱਚਾ ਹੋਇਆ ਤਾਂ ਫਿਰ ਮੇਰੇ ਹਿਸਾਬ ਨਾਲ ਤਾਂ ਆਹੀ ਕਬੂਤਰ ਛੱਡਿਆ ਬਾਬਿਓ। ਤੇ ਬਾਕੀ ਲਾਈਟਾਂ ਲੂਟਾਂ ਬੁਝਾਉਂਦਾ ਕਰ ਸਾਰੀਆਂ। ਹਾਂਜੀ, ਤੇ ਨਵੇਂ ਕਬੂਤਰ ਵਿਹਲੇ ਨਹੀਂ ਸੀ ਬਈ ਹਨਾ, ਜਿਹੜੇ ਜਮਾਂ ਨਵੇਂ, ਮਤਲਬ ਹਜੇ ਸਿੱਧੇ ਕੀਤੇ ਦੋ ਕਬੂਤਰ ਆ। ਇਹ ਕੋਈ ਚੱਕ ਦਿੱਕਤ ਵਾਲੀ ਗੱਲ ਨਹੀਂ, ਫਿਰ ਕੱਲ੍ਹ ਨੂੰ ਛੱਡ ਲਾਂਗੇ ਇਹਨਾਂ ਨੂੰ। ਅੱਜ ਨੂੰ ਜਮਾਂ ਟਾਈਮ ਨਾਲ ਤੇ ਜਮਾਂ ਥੋੜੇ ਜਿਹੇ ਦਾਣੇ ਪਾਉਣੇ, ਮਾੜੇ ਜਿਹੇ ਮਾਮੂਲੀ ਜਿਹੇ, ਜਿੰਨੇ ਵਿਹਲੇ ਹੋ ਜਾਣ ਕੱਲ੍ਹ ਤੱਕ ਇਹ। ਹਾਂਜੀ, ਤੇ ਉੱਡਣ ਵਾਲੇ ਕਬੂਤਰਾਂ ਨੂੰ ਦਾਣੇ ਵੀ ਰੱਖ ਦਈਏ। ਇੱਕ ਮਿੰਟ, ਗੇਟ ਤੰਗ ਆ ਥੋੜਾ ਜਿਹਾ, ਖੜ ਜਾ ਖੜ ਜਾ ਖੜ ਜਾ, ਟੱਪਿਆ ਟੱਪਿਆ ਰੱਖ ਦਈਏ ਯਾਰ, ਲੇਟ ਹੋ ਜਾਣਾ ਯਾਰ, ਪਤਾ ਨਹੀਂ ਕੀ ਚੱਕਰ ਹੈ ਯਾਰ। ਕੱਲਾ ਹੋਣਾ ਮੈਂ ਉਹੀ ਬੈਠਾ ਬੈਠੇ ਟਾਈਮ ਗਾਲ ਦੇਣਾ ਗੀਤ ਸੁਣਦਾ ਹੀ। ਚਲ ਹਜੇ ਤਾਂ ਦਸ ਹੀ ਵਜੇ ਆ, ਫਿਰ ਵੀ ਟਾਈਮ ਨਾਲ ਰੱਖੇ ਹੋਣੇ ਯਾਰ। ਹਾਂ ਖੰਡੋ, ਬਦਾਮਾਂ ਵਾਲੇ ਹੈ ਨਹੀਂ ਇੱਧਰ, ਹੈ ਨਹੀਂ, ਤੇ ਉਹੀ ਕੰਮ ਕਰ ਦਈਏ ਹਨਾ। ਆਇਓ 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 ਪੁੱਤ, ਮਿੰਟ ਤੁਹਾਡੇ ਕੋਲ ਅੱਜ ਵੀ ਦਸ ਹੀ ਹੈ, ਜਿਹਨੇ ਖਾਣੇ ਆ ਖਾ ਲਓ। ਨਹੀਂ ਵਿਹਲੇ ਨਹੀਂ ਹੁੰਦੇ ਅਗਲੇ ਦਿਨ ਨੂੰ ਯਾਰ, ਭੁੱਖੇ ਰੱਖ ਕੇ ਉਡਾਵਾਂਗੇ, ਨਵੇਂ ਕਬੂਤਰ ਕੱਢਾਂਗੇ ਕੱਲ ਨੂੰ ਵਾਧੂ। ਆਇਓ ਪੁੱਤ, ਆਇਓ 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 ਆਇਓ। ਓਕੇ ਜੀ। ਤੇ ਇੱਕ ਛਤਰੀ ਤਾਹਾਂ ਲਾਇਆ ਮੈਂ ਬਈ, ਤਿੰਨ ਕਬੂਤਰ ਰਹਿ ਗਏ ਸਿਰਫ ਪਾਣੀ ਵਾਲੇ, ਸੁੱਕੇ ਸਾਰੇ ਬਹਿ ਗਏ ਨਾ। ਬੰਦੀ ਤੋਂ ਕੱਢਿਆ ਘੱਟੋ ਘੱਟ ਚਾਰ ਦਿਨਾਂ ਤੋਂ, ਅੱਜ ਚਾਰ ਪੰਜ ਦਿਨਾਂ ਦੀ ਬੰਦੀ ਤੋਂ ਕੱਢਿਆ ਮੇਰੇ ਹਿਸਾਬ ਨਾਲ। ਤੇ ਇੱਕ ਹਰੀਆਂ ਕਾਂਤਰਾਂ, ਹਰੇ ਟੂਸੇ ਤੇ ਹਰੀ ਗੁਲਾਬੀ ਬਗਲਾ। ਓਨਲੀ ਤਿੰਨ ਪੀਜਨਸ, ਤਿੰਨੇ ਕਬੂਤਰ, ਇੱਕ ਦਾ ਦੂਜਾ ਪਾਣੀ, ਇੱਕ ਦਾ ਚੌਥਾ ਪਾਣੀ, ਇੱਕ ਦਾ ਪਹਿਲਾ ਪਾਣੀ। ਛਤਰੀ ਲਾ ਦੀ ਉੱਚੀ ਕਰਕੇ, ਜਦੋਂ ਬੈਠਣਾ ਉਦੋਂ ਬਹਿ ਜਾਣਾ, ਕੋਈ ਧੱਕਾ ਨਹੀਂ ਵੀ ਇੰਨਾ ਉੱਡਣਾ, ਕੋਈ ਧੱਕਾ ਨਹੀਂ ਇੰਨਾ ਨਹੀਂ ਉੱਡਣਾ, ਮਰਜ਼ੀ ਇਹਨਾਂ ਦੀ ਜਿੰਨਾ ਉੱਡਣਾ। ਕਿਵੇਂ ਆ, ਟਿਕ ਗਿਆ ਹੁਣ? ਤੜਕੇ ਦੇ ਡਾਟ ਪੱਟੀ ਜਾਂਦੇ, ਤੈਨੂੰ ਦਸ ਮਿੰਟ ਬੰਨ੍ਹਦਾ ਕੀ ਜਾਨ ਨਿਕਲਦੀ ਹੈ ਤੇਰੀ ਯਾਰ। ਨੇ ਇੰਨਾ ਰੌਲਾ ਪਿਆ, ਮੈਂ ਵੀ ਖੋਲੇ ਨਹੀਂ, ਮੈਂ ਇਹਨੂੰ ਪਾ ਹੀ ਲੈਂਦੇ ਜਿਹੜੇ ਡਾਟ ਪਾਉਂਦਾ ਯਾਰ, ਵੀ ਉਹਨੇ ਯਾਰ ਬੰਨਣਾ ਵੀ ਬਈ ਪੈਂਦਾ ਹੈ, ਕਦੇ ਬੰਨਣਾ ਵੀ ਪਿਆ ਕਰੂ ਤੈਨੂੰ ਯਾਰ। ਹੁਣ ਲੱਟਰਾਂ ਨੂੰ ਖੁੱਲਾ ਤਾਂ ਤੁਰਿਆ ਨਾ ਫਿਰੇਗਾ ਗਲੀਆਂ 'ਚ ਭੈਣ ਆ, ਹੈ ਡਾਬਰਮੈਨ ਨਸਲ ਦਾ ਤੂੰ ਉਹ ਕਰੀ ਜਾਂਦਾ ਗਾ, ਤੂੰ ਭੈਣ ਚੋ ਨੱਕ ਕਟਾਈ ਜਾਂਦਾ ਆਪਦੀ ਨਸਲ ਦੀ, ਤੂੰ ਲੱਟਰਾਂ ਰਲ ਕੇ ਭੱਜਿਆ ਫਿਰਦਾ ਯਾਰ, ਕਦੇ ਕਿਹਦਾ ਕੁੰਡਾ ਚੱਟਿਆ, ਕਦੇ ਕਿਹਦੇ ਘਰ ਰੋਟੀਆਂ ਖਾਇਆ ਵਾਲਾ ਭੈਣ ਦਾ ਪੁੱਛਣਾ ਪੈਂਤੀ ਚਾਲੀ ਹਜ਼ਾਰ ਦਾ ਕਤੀੜਾ ਤੂੰ ਤੇ ਕੰਮ ਤੂੰ ਕਰਦਾ ਸੋਹਣਾ ਲੱਗਦਾ ਇਹੋ ਜਿਹੇ। ਬੰਨੇ ਹੀ ਰਿਹਾ ਕਰੂ ਹੁਣ ਇਹ ਲਗਾਤਾਰ ਬਈ, ਬਸ ਹੁਣ ਰਾਤ ਨੂੰ ਛੱਡਿਆ ਕਰਾਂਗੇ, ਉਹ ਵੀ ਬਾਹਰ ਚੜ ਕੇ ਘਰੇ ਘਰੇ ਛੱਡਿਆ ਕਰਾਂਗੇ, ਬਾਹਰ ਨਹੀਂ ਜਾਣ ਦਿਆ ਕਰਦੇ ਨੂੰ ਯਾਰ। ਹਾਂਜੀ, ਤੇ ਬੈਠ ਗਏ ਜੀ ਸਾਰੇ ਕਬੂਤਰ ਆ ਕੇ। ਗਰਮੀ ਕਾਫੀ ਵੱਧ ਗਈ, ਚਾਲੀ ਡਿਗਰੀ ਟੈਂਪਰੇਚਰ ਹੋਇਆ ਪਿਆ, ਫੀਲਸ ਲਾਈਕ ਬਿਆਲੀ ਡਿਗਰੀ ਹੋਇਆ ਪਿਆ ਬਾਰਾਂ ਵਜੇ ਨੂੰ ਹੀ, ਹਨਾ। ਤੇ ਬਹਿ ਗਏ ਆਪਣੇ ਬਸ ਬਾਰਾਂ, ਸਾਢੇ ਬਾਰਾਂ, ਇੱਕ ਵਜੇ ਤੱਕ ਸਭ ਪਾਣੀਆਂ ਪੂਣੀਆਂ ਵਾਲੇ ਬਹਿ ਗਏ। ਤੇ ਜਿਹੜੇ ਆਹ ਉਡਾਏ ਸੀ ਅੱਜ, ਨਹੀਂ ਖੜ ਜਾ ਯਾਰ, ਉਡਾਏ ਸੀਗੇ ਨਾ, ਹਾਂ ਆਹ ਉਡਾਏ ਸੀ ਸਾਰੇ ਕਬੂਤਰ ਮੇਰੇ ਹਿਸਾਬ ਨਾਲ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕਬੂਤਰ ਉਡਾਏ ਸੀਗੇ, ਠੀਕ ਹੈ। ਇੱਕ, ਦੋ, ਤਿੰਨ, ਚਾਰ, ਚਾਰਾਂ ਨੂੰ ਤਾਂ ਦਾਣਾ ਪਾਣੀ ਬਦਾਮ ਕਲੀਅਰ ਹੈ, ਚਾਰ ਤਾਂ ਸਾਡੇ ਕੋਲ ਖੁੱਡੇ 'ਚ, ਇੱਕ ਬਸ ਪਾਣੀ ਖਿੱਚਣ ਨੂੰ ਬਦਾਮ ਪਾ ਕੇ ਦਾਣੇ ਪਾ ਕੇ ਉਹਨੂੰ ਵੀ ਛੱਡ ਦਾਂਗੇ। ਤੇ ਉਹ ਤਾਂ ਦੋਵੇਂ ਹਜੇ ਹੁਣੇ ਆ ਕੇ ਬੈਠੇ ਹੈਗੇ ਮੰਨ ਕੇ ਚੱਲ, ਤੇ ਉਹਨਾਂ ਦਾ ਪਾਣੀ ਪੂਣੀ ਪੂਰਾ ਕਰਕੇ ਤੇ ਫਿਰ ਉਹਨਾਂ ਨੂੰ ਵੀ ਬਦਾਮ ਨੂੰ ਪਾ ਕੇ ਬਸ ਦਾਣੇ ਪਾ ਕੇ ਵਿਹਲੇ। ਨਿਊ ਵਾਸਤੇ ਰੋਟੀ ਲੱਸੀ ਲੈ ਕੇ ਆਉਣਾ, ਆਪ ਖਾ ਕੇ ਆਉਣੀ ਆ, ਨਹਾਉਣਾ ਵੀ ਹੈ ਹਜੇ, ਵੀਡੀਓ ਵੀ ਅਪਲੋਡ ਕਰਨੀ ਆ ਹਜੇ, ਕੰਮ ਬਹੁਤ ਹੈ ਮੇਰੇ ਵੀਰੋ। ਚਲੋ ਕੋਈ ਗੱਲ ਨਹੀਂ, ਪਹਿਲਾਂ ਦੂਜੇ ਕਬੂਤਰ ਖੁੱਡਿਆਂ 'ਚ ਛੱਡਿਆ ਮੈਂ ਯਾਰ, ਮੈਂ ਸਾਰੇ ਕਰਾਂ ਚੱਕ ਕੇ ਨਾ, ਤੇ ਕੂਲਰ ਛੱਡ ਦੇ ਉਹਨਾਂ ਦੇ ਖੁੱਡੇ ਵਾਲਾ।
ਹਾਂਜੀ, ਆ ਗਏ ਜੀ ਬੈਠਕ ਵਾਲਿਆਂ ਨੂੰ ਵੀ ਦਾਣੇ ਪਾਉਣ। ਇਹਨਾਂ ਨੂੰ ਇਹ ਥੋੜ੍ਹੇ ਹੀ ਪਾਵਾਂਗੇ। ਕੱਲ ਨੂੰ ਨਾ ਇਧਰੋਂ ਵੀ ਕੁਝ ਨਵੇਂ ਕਬੂਤਰ ਕੱਢ ਕੇ ਡਾਉਣ ਦੀ ਰਾਏ ਹੈਗੀ ਅੱਗ ਆਪਣੀ। ਕੱਲ ਨੂੰ ਜੇ ਬਣਿਆ ਨਾ ਸੀਨ, ਵੈਸੇ ਤਾਂ ਰਾਇਕੜੀ ਤੇਰੀ ਮਾੜੀ ਹੁੰਦੀ ਹੈ ਪਹਿਲਾਂ, ਪਰ ਕੋਈ ਚੱਕਰ ਵਾਲੀ ਗੱਲ ਨਹੀਂ, ਡਾਵਾਂਗੇ ਕਬੂਤਰ ਕੱਲ ਨੂੰ ਆਪਾਂ ਨਵੇਂ ਨਵੇਂ, ਤਾਂ ਕਰਕੇ ਥੋੜੇ ਦਾਣੇ ਘੱਟ ਪਾਏ ਇਹਨਾਂ ਨੂੰ। ਆਇਓ ਪੁੱਤ ਓਏ, ਆਇਓ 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 ਆਇਓ। ਇਧਰੋਂ ਡਾਵਾਂਗੇ ਕੱਢ ਕੇ, ਇੱਕ ਤਾਂ ਢਿੱਡ ਟੂਸੇ ਵਾਲਾ, ਕੁਝ ਹੋਰ ਵੀ ਕੱਢਣੇ ਆ ਇਧਰੋਂ ਦੋ ਚਾਰ ਕਬੂਤਰ ਅੜਬ ਜੇ। ਹਾਂਜੀ, ਆ ਗਏ ਇੱਧਰਲੇ ਘਰੇ ਲਿਓ ਵਾਸਤੇ ਰੋਟੀ ਲੱਸੀ ਲੈ ਕੇ, ਤੇ ਆ ਵੀ ਵੀ ਰੋਟੀ ਖਾ ਜਾਂਦੀ ਹੁਣੇ ਹੀ ਜਾਵਾਂ ਬਸ। ਕੂਲਰ ਬੰਦ ਪਿਆ ਸੀਗਾ ਯਾਰ, ਹੈਂ? ਲਾਈਟ ਹੈਗੀ, ਕੂਲਰ ਬੰਦ ਕਿਵੇਂ ਹੋ ਗਿਆ ਯਾਰ? ਇੱਕ ਮਿੰਟ ਰੁਕਿਓ, ਚੈੱਕ ਕਰੀਏ ਬਾਬੇ ਉਹ ਕੀ ਹੋਇਆ। ਹਾਂਜੀ, ਲਾਸਟ ਕਬੂਤਰ ਨੂੰ ਵੀ ਰੱਖ ਦਿੱਤਾ, ਠੀਕ ਹੈ। ਦੂਜਿਆਂ ਨੂੰ ਬਦਾਮ ਤੇ ਦਾਣੇ ਪਾਤੇ, ਇਹਨੂੰ ਵੀ ਰੱਖਤੇ ਬਦਾਮ ਤੇ ਦੋ ਇਹਨੂੰ ਵੀ ਕਣਕ ਚਕਾ ਦਿਆਂਗੇ। ਤੇ ਫਿਰ ਜੇ ਚੋਬਰ ਆ ਗਿਆ ਹਨਾ, ਤਾਂ ਆਪਾਂ ਕੁਛ ਕਬੂਤਰਾਂ ਰੰਗ ਲਾਉਣਾ, ਜਿਵੇਂ ਇੱਕ ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਕਬੂਤਰਾਂ ਦੇ ਰੰਗ ਹੋਰ ਲਾਉਣਾ ਬਸ। ਨਾ ਆਇਆ ਫਿਰ ਵਾਲ ਕਟਾ ਲਾਂਗੇ ਜਾਂ ਨਹਾ ਲਾਂਗੇ ਜਾਂ ਕੰਮ ਹੋਰ ਵਾਧੂ ਐ, ਨਹੀਂ ਸੌ ਜਾਂਗੇ ਫਿਰ। ਤੇ ਇੱਧਰ ਵੱਡੇ ਕਬੂਤਰਾਂ ਨੂੰ ਪਾ ਦਈਏ ਦਾਣੇ। ਉਹ ਪੁੱਤ ਪਾਸੇ ਓਏ, ਆਜੋ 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 ਪੁੱਤਰੋ, ਖਾਓ ਕੱਲੀ ਕਣਕ। ਖਰਾਕਾਂ ਖਰੂਕਾਂ ਬੰਦ ਆ ਯਾਰ, ਉਹ ਜਦੋਂ ਜੀ ਕਰਦਾ ਪਾ ਵੀ ਦੇਈਦੇ ਕੌਲੀ, ਤੇ ਨਹੀਂ ਤਾਂ ਫਿਰ ਕੱਲੀ ਕਣਕ ਹੀ ਚੱਲਦੀ ਆ ਹਨਾ। ਓਹੋ, ਕੰਮ ਬਈ ਸਾਰੇ ਨਿਬੜ ਗਏ, ਸਾਰੇ ਕਬੂਤਰਾਂ ਨੂੰ ਦਾਣਾ ਵੀ ਪੈ ਗਿਆ, ਸਾਰੇ ਕਬੂਤਰਾਂ ਨੂੰ ਦਾਣਾ ਆਖਿਆ ਮਤਲਬ ਦਾਣੇ ਪੈ ਗਏ, ਦਾਣਾ ਪਾਉਣੇ ਕਿਹੜਾ ਮੱਝਾਂ ਮੈਂ ਉਹ ਉਹ ਖੰਡ ਪਾਸੇ, ਤੇ ਦਾਣੇ ਵੀ ਪੈ ਗਏ। ਪਾਣੀ ਸੱਚ ਨੂੰ ਰਹਿੰਦਾ ਪਾਉਣ ਵਾਲਾ, ਭੁੱਲ ਗਿਆ ਸੀ, ਤੇ ਪਾਣੀ ਵੀ ਪਾ ਦਿੰਦੇ। ਇੱਕ ਮਿੰਟ ਰੁਕੋ। ਹਾਂਜੀ, ਡੱਟ ਦੀ ਇਧਰੋਂ ਪਾਣੀ ਆਏ ਭਾਂਡੇ ਵੀ ਇਹਨਾਂ ਦੇ। ਓਕੇ ਰਿਪੋਰਟ। ਹਾਂਜੀ, ਇਧਰ ਕਬੂਤਰਾਂ ਨੂੰ ਵੀ ਪਾ ਦਈਏ। ਆਜੋ ਆਜੋ, ਸ਼ੀ ਸ਼ੀ ਸ਼ੀ, ਡਰੋ ਡਰੋ ਡਰੋ। ਇਹ ਪਸ਼ੂਆਂ ਨੂੰ ਪਾਣੀ ਪੀਂਦੇ ਸੀ ਪਹਿਲਾਂ, ਹੁਣ ਤਾਂ ਕਿਹੜੇ ਪਸ਼ੂ ਤੇ ਕਿਹੜੀ ਖੇਤੀਬਾੜੀ ਤੇ ਕਿਹੜੀ ਪੜ੍ਹਾਈ। ਪਹਿਲਾਂ ਤਾਂ ਆਲਰਾਊਂਡਰ ਸੀਗੇ, ਖੇਤੀਬਾੜੀ, ਪਸ਼ੂ ਚਾਰਾ, ਸਕੂਲ, ਕਬੂਤਰ। ਉਦੋਂ ਦਿਨ ਬਹੁਤ ਵਧੀਆ ਟੱਪਦੇ ਸੀ ਯਾਰ, ਸੱਚੀ ਗੱਲ ਦੱਸਾਂ ਤੁਹਾਨੂੰ ਨਾ। ਆ ਹੁਣ ਜਦੋਂ ਦੇ ਇਕੱਲੇ ਕਬੂਤਰਾਂ ਤੇ ਹੋਏ ਨਾ, ਜਦੋਂ ਦੇ ਹਰਨ ਜੇ ਲੱਗੇ ਆ, ਉਦੋਂ ਬਾਅਦ ਇੰਨਾ ਇੱਕ ਮਿੰਟ ਲੋਕ ਲਾ ਦਿਆਂ ਖੜ ਜਾਓ ਮੈਂ। ਉਦੋਂ ਬਾਅਦ ਬਸ ਆਪਣਾ ਤੁਹਾਨੂੰ ਪਤਾ ਹੀ ਹੈ, ਸਿਸਟਮ ਔਖਾ ਹੀ ਹੈ। ਬਾਕੀ ਯਾਰ ਹਜੇ ਰੰਗ ਲਾਉਣਾ ਯਾਰ, ਚੋਬਰ ਹੈ ਹੀ ਨਹੀਂ ਆਇਆ, ਚਾਰ ਵੱਜ ਗਏ ਯਾਰ। ਇਸ ਸੁਖਿੰਦਰ ਕੇ ਵੀ ਜਾ ਕੇ ਆਉਣਾ ਹਨਾ ਯਾਰ, ਪਿਉਰੀ ਵਾਲਿਆਂ ਦੇ ਮਾੜਾ ਜਿਹਾ ਉਹਨਾਂ ਦੇ ਹੀ ਬਹਿ ਕੇ ਆਉਣਾ ਦੋ ਮਿੰਟ ਵਿਚਾਰਿਆਂ ਦੇ। ਇਧਰ ਇਹਨਾਂ ਨੇ ਵੀ ਖਾ ਲਏ ਬਦਾਮ ਬਦੂਮ, ਕਣਕ ਕੁਣਕ ਇਹਨਾਂ ਨੂੰ ਵੀ ਖੁੱਡੇ ਛੱਡ ਦੇ ਤਿੰਨੇ ਕਬੂਤਰਾਂ ਨੂੰ। ਹਾਂਜੀ, ਇਹ ਕਬੂਤਰ ਵੀ ਛੱਡਤੇ ਇਹ ਖੁੱਡੇ 'ਚ ਤਿੰਨੇ, ਪੀ ਲਿਆ ਪਾਣੀ ਪੂਣੀ ਤੇ ਬਹਿ ਜਾਣਗੇ ਫੱਟੀਆਂ ਤੇ।
ਓਕੇ ਏਅਰਪੋਰਟ ਮੇਰੇ। ਹਾਂਜੀ, ਵਾਲ ਕਟਾ ਲਿਆਂਦੇ ਜੀ। ਓਹੋ ਹੋ, ਬੋਡੀ ਨਾ ਦਿਸਦੀ ਮੇਰੀ, ਸੀਸਾ ਹੀ ਬੜਾ ਖਰਾਬ ਹੋਇਆ ਪਿਆ। ਚਲੋ ਹੀ ਦੇਖ ਲਿਆ, ਠੀਕ ਹੈ ਕਿ ਨਹੀਂ? ਸੈੱਟ ਹੈ ਕੰਮ। ਚਲੋ ਨਾ ਲਾਦਾ ਸੀ ਬਾਬੇ ਆ ਹਨਾ, ਮੈਂ ਜਮਾਂ ਤਿਆਰੀ 'ਚ ਖੜਾ ਸੀਗਾ ਤੇ ਮੈਂ ਨੇ ਇੱਧਰੋਂ ਦੂਜੇ ਸ਼ੀਸ਼ੇ ਦੇਖਣਗੇ ਹੋਏ, ਬਰੀਕ ਕਰਾ ਲਿਆਂਦੇ ਯਾਰ ਹਨਾ, ਵੱਡੇ ਭੈੜੇ ਲੱਗਦੇ ਸੀਗੇ ਤਾਂ ਕਰਕੇ, ਠੀਕ ਹੈ ਕਿ ਨਹੀਂ? ਉਹ ਨਹਾ ਨੂੰ ਵੀ ਦਿਖਾਉਣਾ ਯਾਰ ਇੱਕ ਮਿੰਟ, ਭੈਣ ਨੰਗਾ ਪੁੰਗਾ ਫਿਰਦਾ ਸਾਹਮਣੇ। ਹਾਂਜੀ, ਆ ਗਏ ਇੱਧਰਲੇ ਕਰੇ ਜੀ, ਨਹਾਈ ਧੋਈ ਕਰਿਆ ਜੀ, ਫਰੈਸ਼ ਹੋਇਆ, ਠੀਕ ਹੈ। ਹੋਪ ਸੋ ਚੋਬਰ ਨਹੀਂ ਆਇਆ ਹਜੇ ਵੀ, ਮੈਂ ਤਾਂ ਕਿਤੇ ਆ ਗਿਆ ਹੋਣਾ। ਕੈਸਾ ਹੈ, ਕਿਵੇਂ ਓਏ? ਉਈ ਇਧਰ ਚੱਕ ਕੇ ਓਏ, ਹੈਲੋ ਕਰੀ ਕਰ ਦੇ ਆ ਆ ਆ ਉਰੇ ਆ ਕਰਕੇ ਆ ਫਿਰ ਭੱਜ ਗਿਆ। ਕੁਲਫੀ ਕੁਲਫੀ ਖਾਣੀ ਹੈ? ਹੈਂ, ਚੱਲ ਫਿਰ ਜਦੋਂ ਆਇਆ ਦੱਸ ਦੀ ਮੈਨੂੰ, ਖਾਣੀ ਹੋਈ ਤਾਂ ਚੰਗਾ। ਹਾਂ ਨਹੀਂ ਆ ਬਸ ਭਾਈ ਕੰਮ ਆਪਣਾ ਹਨਾ। ਫਿਰ ਇਹਦਾ ਵੀ ਦੇਖਣ ਵਾਲਾ ਹਨਾ, ਮੋਟਰਸਾਈਕਲ ਦੀ ਹਾਲਤ ਦੇਖੋ ਕੀ ਹੋਈ ਪਈ ਬਾਬੇ, ਇੱਥੋਂ ਟੁੱਟਿਆ, ਇੱਥੋਂ ਟੁੱਟਿਆ, ਇੰਡੀ ਇੰਡੀਕੇਟਰ ਟੁੱਟੇ ਪਏ ਆ, ਅੱਗੋਂ ਆਹ ਟੁੱਟਿਆ ਪਿਆ ਵੀ, ਆਹ ਟੁੱਟਿਆ ਪਿਆ ਅੱਗੋਂ। ਹਾਲਤ ਖਸਤਾ ਹੀ ਵੀ ਆਪਦੀ ਵੀ ਤੇ ਆਪਣੇ ਸੰਦਾਂ ਦੀ ਵੀ, ਸਾਰੇ ਕਹੇ ਦੀ ਬੁਰਾ ਹਾਲ ਹੀ ਹੈ ਬਾਬਿਓ। ਹਾਂਜੀ, ਕਲਰ ਵੀ ਲਗਭਗ ਜੀ ਕਹਿੰਦੇ ਲਾਗੇ ਲਾਉਣ, ਮੈਂ ਕਹਿੰਦਾ ਲਗਭਗ ਸੁੱਕ ਗਿਆ। ਸੁੱਕੇ ਦਾ ਕੀ ਪਤਾ, ਨੂੰ ਤਾਂ ਪਤਾ ਹੀ ਲਾਇਆ ਵੀ ਲਾਉਣੀ ਹੁਣ ਲੱਗਿਆ। ਕਬੂਤਰ ਹਜੇ ਕਬੂਤਰ ਆਖੇ ਰੰਗ ਹਜੇ ਇੱਕ ਕਬੂਤਰ ਦੇ ਲਾਇਆ ਤੇ ਉਹ ਛੱਲ ਜੀ ਮਾਰ ਵੀ ਦਿੱਤੀ। ਬੱਚਾ ਤਾਂ ਮੇਰਾ ਪੈਰ ਹੀ ਹੈ ਜਿਹੜੇ ਹਿਸਾਬ ਦੇ ਛੱਲ ਵੱਜੀ ਹੈ, ਗਰੰਟੀ ਹੈ। ਚਲ ਹਜੇ ਵੀ ਹੈਗਾ ਤਿੰਨ ਚਾਰ ਤਿੰਨ ਚਾਰ ਕਬੂਤਰਾਂ ਲੱਗ ਜੂ ਹੈ, ਮਾੜੀ ਮੋਟੀ ਫੂਕ ਜੀ ਮਾਰ ਲਵਾ, ਸੁੱਕੀ ਆਉਣਾ ਲਗਭਗ ਯਾਰ। ਕਬੂਤਰ ਬਾਹਲੇ ਆ ਯਾਰ ਤੇ ਹੋ ਲੇਟ ਗਈ ਆ ਬਗਾਨੇ ਹੈ।
ਡਰਾਇਰ ਲਿਆ, ਰਾਤ ਨੂੰ ਲਾਈ ਚੱਲਾਂਗੇ ਬੈਠੇ।
ਯਾਰ ਰਾਤ ਨੂੰ ਤਾਂ ਕਿੱਧਰ ਯਾਰ, ਇੱਕ ਦੋਆਂ ਦੇ ਹੋਰ ਲਾ ਲੈਣੇ ਬਾਕਾਂ ਦੇ ਬਾਅਦ ਚ ਲਾ ਦਿਆਂਗੇ ਇਹਨਾਂ ਦਾ। ਚਾਰਾਂ ਕਬੂਤਰਾਂ ਦੇ ਲਾ ਦਿੰਦੇ ਆਪਾਂ। ਆਇਆ ਸੁੱਕ ਗਿਆ ਹੋਣਾ ਮੇਰੇ ਹਿਸਾਬ ਨਾਲ ਤਾਂ ਕਿ ਨਹੀਂ? ਹਾਂਜੀ, ਲੇਟ ਹੋ ਗਈ ਰੰਗ ਲਾਉਂਦੇ ਲਾਉਂਦੇ ਤੇ ਸੁੱਕਦਾ ਨਹੀਂ ਰੰਗ। ਕਬੂਤਰ ਹੈ ਬਾਹਲੇ ਆਪਣੇ ਕੋਲੇ। ਮੈਂ ਕਿਹਾ ਚੱਲ ਡਰਾਇਰ ਚੱਕ ਲਈਏ ਘਰੋਂ ਹਨਾ, ਨਾਲੇ ਪੀਣ ਲਈ ਮਿਨਰਲ ਵਾਟਰ ਲਿਆਂਦਾ। ਲਗਭਗ ਦੋਵਾਂ ਦੇ ਲਾਤਾ ਤੇ ਤਿੰਨ ਕਬੂਤਰਾਂ ਹੋਰ ਲੱਗ ਗਏ ਨਾ, ਪੰਜਾਂ ਕੁ ਦੇ ਤਾਂ ਲੱਗ ਹੀ ਲੱਗ ਗਏ ਮੈਂ ਕਿਹਾ।
ਹਾਂਜੀ ਮੇਰੇ ਵੀਰੋ, ਤੇ ਲਗਭਗ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕਬੂਤਰਾਂ ਦਾ ਰੰਗ ਲਾਦਾ ਬਈ, ਠੀਕ ਆ। ਦੋਵਾਂ ਦੇ ਰੀਨਿਊ ਕਰਤਾ ਤੇ ਤਿੰਨਾਂ ਦੇ ਨਵੇਂ ਕਰਾਤਾ ਮੈਨੂੰ ਲੱਗਦਾ। ਓਕੇ, ਕੱਲ ਨੂੰ ਦੇਖਦੇ ਆ ਫਿਰ ਕਿਹੜੇ ਡਾਉਣਿਆਂ ਦੇ ਕੀ ਬਣਦਾ ਤੇ ਕੀ ਹਿਸਾਬ ਕਿਤਾਬ ਹੈ। ਤੇ ਓਕੇ ਰਿਪੋਰਟਾਂ ਲਾਈਟਾਂ ਬੁਝਾ ਦੇ ਹੁਣ ਇਹਨਾਂ ਦੀਆਂ ਬਸ, ਤੇ ਕੂਲਰ ਛੱਡ ਲਗੇ। ਤੇ ਮੈਂ ਹਜੇ ਪੈਸੇ ਪਵਾ ਕੇ ਆਉਣੇ ਆ ਨਾ, ਅਕਾਊਂਟ 'ਚ ਬੜੇ ਘੱਟ ਪੈਸੇ ਰਹਿ ਗਏ ਯਾਰ। ਅਕਾਊਂਟ 'ਚ ਰਹਿ ਗਏ ਇੱਕ ਸੌ ਤੇ ਛਿਆਸੀ ਉਦੋਂ ਸੀਗੇ, ਬਾਈਆਂ ਦੀ ਇੱਕ ਜੀ ਵੀ ਕਰਤੀ, ਰਹਿ ਗਏ ਇੱਕ ਸੌ ਸੱਤਰ ਕੁ ਰੁਪਏ ਰਹਿ ਗਏ। ਪੰਜ ਸੌ ਰੁਪਏ ਘਰੋਂ ਲਿਆਂਦਾ ਸੀ, ਮੈਂ ਜੇਬ 'ਚ ਪਾਈ ਫਿਰਦਾ ਨਾ, ਮੈਂ ਵੀ ਮੈਂ ਦੁਕਾਨ ਤੋਂ ਜਾ ਕੇ ਤੇ ਅਕਾਊਂਟ 'ਚ ਕਰਾ ਲਿਆ ਹੋਣਾ ਯਾਰ, ਮੁੜ ਕੇ ਅਕਾਊਂਟ ਮਾਈਨਸ 'ਚ ਨਹੀਂ, ਇਹ ਵੀ ਕੱਟ ਰਹੇ ਨੇ ਜਿਹੜੇ ਹੈਗੇ ਆ, ਤਾਂ ਕਰਕੇ। ਤੇ ਹਜੇ ਤੱਕ ਪੈਸੇ ਨਹੀਂ ਆਏ, ਪਤਾ ਨਹੀਂ ਕਿੱਥੇ ਯਾਰ ਪੇਮੈਂਟ ਰੁਕੀ ਪਈ ਆ ਆਪਣੀ, ਪੇਮੈਂਟ ਅਟ ਗਈ ਅੱਜ ਤਾਂ। It's burger time. ਤੇ ਉੱਪਰ ਨੇ ਤਾਂ ਲਾ ਵੀ ਦਿੱਤਾ ਭੋਗ। ਹਾਂਜੀ, ਚੱਲੇ ਆ ਜੀ ਘਰ ਨੂੰ ਜੀ।
ਬਾਹਰ ਬਈ।
ਸਕੂਨ ਨੂੰ ਲੱਭਦੇ ਲੱਭਦੇ ਅਸੀਂ ਬਾਦਲ ਆ ਗਏ ਜੀ। ਬਾਦਲ ਵੀ ਸਾਨੂੰ ਸਕੂਨ ਨਹੀਂ ਮਿਲਿਆ, ਪੰਨਾ ਵਾਲੇ ਬਰਗਰ ਜ਼ਰੂਰ ਮਿਲ ਗਏ, ਉਹ ਖਾ ਕੇ ਤੇ ਅਸੀਂ ਹੁਣ ਪਿੰਡ ਨੂੰ ਹੋ ਗਏ।
ਨਹੀਂ, ਮੈਨੂੰ ਤਾਂ ਮਿਲ ਗਿਆ, ਮੈਨੂੰ ਤਾਂ ਮਿਲ
ਹੈਂ? ਨਹੀਂ, ਤੂੰ ਸਕੂਨ ਚ ਹੈ?
ਮੈਂ ਪੁਲਿਸ
ਉਹ ਫਿਰ ਸਕੂਨ ਆਏ ਨਾ, ਕਿਸੇ ਟਾਈਮ ਸਕੂਨ ਸੀਗਾ, ਉਹ ਸਕੂਨ ਉਹ ਬਸ ਸਕੂਨ ਜਦੋਂ ਬਾਹਲਾ ਵਾਜੇ ਫਿਰ ਉਦੋਂ ਬਾਅਦ ਇੱਕਦਮ ਪ੍ਰੈਸ਼ਰ ਡਾਊਨ ਹੋ ਜਾਂਦਾ, ਠੀਕ ਹੈ, ਤਾਂ ਕਰਕੇ।
ਘਟ ਜਾਂਦਾ। ਜਿੰਨਾ ਵਾਜੇ ਉਨਾ ਹੀ ਮਾੜਾ।
ਹਾਂ, ਉਹ ਘੜੇ ਵਾਲਾ ਹਿਸਾਬ ਹੈ ਹੈਨਾ, ਜਦੋਂ ਬਾਹਲਾ ਘੜਾ ਘੜਾ ਭਰ ਜਾਂਦਾ ਤਾਂ ਫੁੱਟ ਨਹੀਂ ਜਾਂਦਾ ਹੁੰਦਾ।
ਘੜਾ ਭਰਨੇ ਤੋਂ ਪਹਿਲਾਂ ਕਿਤੇ ਟੁੱਟ ਹੀ ਨਾ ਜਾਵੇ।
ਹਾਂ, ਨਹੀਂ ਭਰ ਵੀ ਗਿਆ ਤੇ ਟੁੱਟ ਵੀ ਗਿਆ।
ਤੈਨੂੰ ਪਾਉਣ ਦਾ ਖਵਾਬ ਕੀਤੀ, ਟੁੱਟ ਹੀ ਨਾ ਜਾਵੇ।
ਚੱਲਦੇ ਆ ਯਾਰ, ਹੁਣ ਸੌਣ ਲੱਗੇ, ਬ੍ਰੇਨ ਵੀ ਟਿਕਾਉਂਦੇ ਨੇ ਟੈਨਸ਼ਨ ਲੱਗਾ ਨਹੀਂ ਤਾਂ ਹੀ ਲੱਗਦਾ ਨਾ।
ਸਫਾਈ ਵੀ ਆ।
ਹਾਂ, ਤੇ ਬਲੱਡ ਫਿਰ ਉਹੀ ਘਟਿਆ ਰਹਿੰਦਾ ਬਸ ਸੱਚੀ ਨਾ ਗਾਰੰਟੀ ਆਪਾਂ ਐ ਕਰਕੇ ਬਲੱਡ ਵਾਲੀ ਮਸ਼ੀਨ ਲਿਆ ਕੇ ਰੱਖੀ ਘਰੇ, ਸ਼ਰਤ ਵਾਲੇ ਤੂੰ ਨਾ ਜਦੋਂ ਮੈਂ ਪਿਆ ਹੋਊਂਗਾ ਮੇਰੇ ਚੈੱਕ ਕਰ ਲਈ, ਮੇਰਾ ਬਲੱਡ ਘਟਿਆ ਹੀ ਹੁੰਦਾ, ਪਤਾ ਨਹੀਂ ਕੀ ਗੱਲ ਹੈ।
ਹਵਾ ਹਵਾਈ ਵਾਲੀ ਕੀਤਾ ਕਰਾ ਬਈ, ਕੀਤਾ ਕਰਾ।
ਹੈਂ, ਇਹ ਤੂੰ ਕਾਲੀ ਸ਼ੱਕ ਘਰੇ ਰਾਤ ਨੂੰ ਭਰਨੀ ਪਊ ਮੈਨੂੰ। ਹਾਂ, ਕਾਇਮ ਹੋ ਗਈ ਬਣ ਕੇ। ਹਾਂਜੀ, ਆ ਗਏ ਸੀ ਜੀ ਘਰੇ ਤੇ ਸੋਬਰ ਵੀ ਗਿਆ ਆਪਦੇ ਘਰੇ, ਤੇ ਭਾਈ ਆਪਾਂ ਵੀ ਪਾਣੀ ਪੂਣੀ ਭਿਉਂਦੇ ਹੋਣਾ ਉਹ ਸਾਹਮਣੇ ਕੱਲ ਵਾਲੀ ਕਬੂਤਰੀ ਵਾਸਤੇ ਵੀ ਕੱਲ ਨੂੰ ਸਾਂਭਣੀ ਹੈਗੀ। ਅਮ ਹੋਰ ਤਾਂ ਨਹੀਂ ਕੁਛ। ਹਾਂ, ਇੱਕ ਬਦਾਮ ਭਿਉਣਾ ਆ ਕੇ ਭਿਉਂ ਦਾਂਗੇ। ਜਿੰਨੀਆਂ ਬੋਤਲਾਂ ਜਾਂਦੀਆਂ ਸਾਰੀਆਂ ਬੋਤਲਾਂ ਚੱਕ ਕੇ ਲਈਏ, ਭਾਂਡੇ ਚੱਕ ਕੇ ਲਈਏ ਘਰੇ, ਤੇ ਡਰਾਇਰ ਚੱਕ ਕੇ ਲੈ ਆਈਏ ਘਰੇ, ਤੇ ਲਿਓ ਵਾਸਤੇ ਰੋਟੀ ਲਈਏ ਆਪਦੇ, ਅਹ ਰੋਟੀ ਖਾਈਏ ਹਨਾ, ਆਪਦੇ ਵਾਸਤੇ ਲੈ ਕੇ ਲੈ ਆਈਏ, ਤੇ ਦੋਵੇਂ ਕੂਲਰ ਪਾਣੀ ਦੇ ਭਰ ਲਈਏ, ਤੇ ਹਜੇ ਵੀਡੀਓ ਪਾ ਲਈਏ। ਫੇਰ ਕਲਪਨਾ ਕਰ ਲਈਏ ਜਿਹੜੀ ਕਰਮਾਂ 'ਚ ਲਿਖੀ ਆ ਆਪਦੇ ਕੋਈ ਹਨਾ, ਉਹ ਵੀ ਕਰ ਲਈਏ, ਫੇਰ ਕਿਤੇ ਸੌਵਾਂਗੇ ਜਾ ਕੇ। ਭੁੱਲ ਗਏ ਸੀ ਆਪਾਂ ਵਲੌਗ ਦੀ ਐਂਡਿੰਗ ਕਰਨੀ ਕਰਨੀ। ਹੁਣ ਵੱਜੇ ਹੋਣਗੇ ਚਾਰ ਵੱਜ ਗਏ ਸੁਬਾਹ ਦੇ, ਠੀਕ ਹੈ। ਮੈਂ ਉੱਠਾ ਸੀ ਮਾੜੀ ਮੋਟੀ ਰਾਸਨ ਜੀ ਕਰਨ, ਤੇ ਜਿਹੜੀ ਕਬੂਤਰੀ ਸਾਂਭਣੀ ਆ, ਬਾਹਰ ਦੇਖਿਆ ਤਾਂ ਮੀਂਹ ਪਈ ਜਾਵੇ। ਪਹਿਲਾਂ ਥੋੜਾ ਕਣੀਆਂ ਹੀ ਸੀਗੀਆਂ, ਹੁਣ ਇੱਕਦਮ ਜ਼ਿਆਦਾ ਵੱਧ ਗਿਆ, ਪੂਰਾ ਫੁੱਲ ਹੀ ਹੋ ਗਿਆ ਹੁਣ ਤਾਂ ਕੰਮ। ਤੇ ਰਾਤ ਵੀ ਸੱਚ ਲੀਓ ਦੀ ਰੋਟੀ ਲਿਆ ਕੇ ਰੱਖਤਾ ਤੇ ਇਹਨੂੰ ਪਾਈ ਇਹ ਨਹੀਂ ਵਿਚਾਰੇ ਨੂੰ। ਆ ਪਤਲਿਓ, ਆਇਆ ਆਇਆ, ਆ ਜਾ ਆ ਜਾ, ਰੋਟੀ ਖਾ, ਰੋਟੀ ਪਾ ਲੱਸੀ। ਓਕੇ ਬਾਬੇ, ਬਸ ਹੁਣ ਇੱਕ ਵਾਰੀ ਖੁੱਡੇ ਜਾਇਆ ਭੱਜ ਕੇ ਮੈਂ ਵੀ ਕਬੂਤਰ ਵਾਲੇ ਜਾਣਾ ਛੇਤੀ ਛੇਤੀ। ਮੀਂਹ ਆ ਰਿਹਾ ਫੁੱਲ ਜਾਣਾ, ਮੈਂ ਨਾ ਮੰਜਾ ਹੀ ਬਾਹਰ ਭਿੱਜੇ ਦਾ ਆਪਣਾ ਤਾਂ। ਚਲੋ ਇੱਕ ਮਿੰਟ ਕਰਦਾ ਬਾਬੇ ਯਾਰ ਹਨਾ, ਮੈਂ ਕਰਨਾ ਕੀ ਅੱਜ। ਠੀਕ ਆ, ਓਕੇ, ਵਲੌਗ ਦੀ ਐਂਡਿੰਗ ਹੈ। ਬਾਏ ਬਾਏ, ਚਾਰ ਵਜੇ ਪਏ ਸਵੇਰੇ ਦੇ। Good night, love you ਸਾਰਿਆਂ ਨੂੰ।